ਸਤਿ ਸ਼੍ਰੀ ਅਕਾਲ ਬਾਈ। ਆਪਣਾ ਪਿੰਡ ਹੈਗਾ ਤਪਾ ਵੀਰੇ, ਆਵਾ ਬਸਤੀ। ਤੇ ਤੇ ਆਪਣਾ ਮੇਰੇ ਬਾਪ ਦਾ ਨਾਮ ਬੂਟਾ ਬਾਗੀ ਤੇ ਮੇਰਾ ਨਾਮ ਗੋਖਾ। ਤਪਾ ਪਿੰਡ ਆ ਆਪਣਾ, ਆਵਾ ਬਸਤੀ ਨੇੜੇ ਪੈਂਦਾ ਗਾ, ਬੱਸ ਅੱਡੇ ਦੇ ਨੇੜੇ ਆਵਾ ਬਸਤੀ ਪੈਂਦੀ ਹੈ, ਵੱਜਦੀ ਆ।
ਜੀ।
ਤੇ ਬੂਟਾ ਬਾਗੀ ਮੇਰੇ ਬਾਪ ਦਾ ਨਾਮ ਸੀ, ਪਹਿਲਾਂ ਤੋਂ ਨਾਂ ਜਾਣਦੇ ਆ ਲੋਕ ਬੂਟਾ ਬਾਗੀ। ਤੇ ਮੇਰਾ ਨਾਮ ਊਂ ਪੱਕਾ ਨਾਮ ਹੀ ਗੋਖਾ, ਗੋਖਾ ਹੀ ਕਹਿੰਦਾ। ਮੇਰੇ ਪਾਪੇ ਨੇ ਨਾਂ ਧਰਿਆ ਸੀ, ਉਹਦਾ ਮੇਰਾ ਸੁਖਵਿੰਦਰ ਆ ਨਾਂ ਤਾਂ ਪੱਕਾ ਤਾਂ, ਪਰ ਮੇਰੇ ਪਾ- ਪਾਪੇ ਨੇ ਮੈਨੂੰ ਗੋਖਾ ਗੋਖਾ ਕਹਿੰਦੇ, ਦੁਨੀਆ ਨੇ ਗੋ- ਗੋਖਾ ਹੀ ਪਕਾਤਾ। ਪਹਿਲਾਂ ਸਾਡੇ ਬਾਪੂ ਨੂੰ ਬੜਾ ਸ਼ੌਂਕ ਸੀ। ਪਹਿਲਾਂ ਨਾ ਮੇਰਾ ਸਾਡੇ ਕੋਲ ਨਾ ਬਾਈ ਬੱਗ ਸੀ ਪਿੰਡ ਦਾ। ਮੇਰਾ ਪਾਪਾ ਦੱਸਦਾ ਹੁੰਦਾ, ਚੱਲ ਸਾਨੂੰ ਤਾਂ ਹੁਣ ਉਹ ਕੀ ਪਤਾ ਹੈ। ਮੇਰਾ ਪਾਪਾ ਕਹਿੰਦਾ ਵੀ ਉਦੋਂ ਤਾਂ ਮੇਰੇ ਪਾਪੇ ਵਰਗੇ ਕੁਮਾਰੇ ਸੀ, ਗੱਲਾਂ ਦੱਸਦਾ ਹੁੰਦਾ ਸੀ ਵੀ ਪੁੱਤ ਆਪਣੇ ਨਾ ਬੱਗ, ਸਾਡਾ ਪਿੰਡ ਆ ਪਿਛਲਾ ਬੁਰਜ ਆ, ਰਾਠੀ ਕੇ ਬੁਰਜ ਕੋਲੇ ਅ, ਬੁਰਜ ਆ ਨਾ, ਬੁਰਜ ਹਰੀਗੜ੍ਹ ਪੈਂਦਾ, ਪਤਾ ਨੀ ਕਿਹੜਾ ਉਹ ਬੁਰਜ, ਪਿਛਲਾ ਪਿੰਡ ਸਾਡਾ ਪਿਛੋਕੜ ਮੇਰੇ ਪਾਪੇ ਵਰਗਿਆਂ ਦਾ ਉੱਥੋਂ ਦਾ ਸੀ। ਇੱਥੇ ਤਾਂ ਸਾਨੂੰ ਮੇਰੇ ਪਾਪੇ ਵਰਗਿਆਂ ਨੂੰ ਪੰਚਾਇਤ ਲਿਆਈ ਸੀ ਪਿੰਡ ਅੱਗੇ, ਬਾਗੀ ਨੂੰ ਨਾ ਬੱਗ ਛੱਡਣ ਲਈ ਪੰਚਾਇਤ ਲੈ ਕੇ ਆਉਂਦੀ ਸੀ ਪੱਗ ਦੇ ਕੇ। ਜਿਹੜਾ ਮੇਰਾ ਦਾਦਾ ਸੀ ਉਹਨੂੰ ਪੱਗ ਦੇ ਕੇ ਲਿਆਈ ਸੀ ਇੱਥੇ ਤਪੇ। ਫਿਰ ਮੇਰੇ ਪਾਪੇ ਵਰਗੇ ਫਿਰ ਇੱਥੇ ਆਏ। ਸਾਡਾ ਊਂ ਪਿੱਛਾ ਤਾਂ ਬੁਰਜ ਦਾ ਗਾ, ਆਹ ਬੁਰਜ ਜਿਹੜਾ ਹਰੀਗੜ੍ਹ ਪੈਂਦਾ ਗਾ, ਐਸੇ ਰਾਠੀਆ ਕੋਲੇ ਬੁਰਜ ਹੈਗਾ ਨਾ, ਉਹ ਬੁਰਜ ਆ ਆਪਣਾ ਵੀ। ਮੇਰੇ ਪਾਪੇ ਵਰਗੇ ਫਿਰ ਇੱਥੇ ਬੱਗ ਜਾ ਰਿਹਾ ਸੀ, ਉੱਥੋਂ ਮੇਰੇ ਦਾਦੇ ਨੂੰ ਪੱਗ ਦੇ ਕੇ ਲਿਆਏ, ਤਾਂ ਕਰਕੇ ਸਾਨੂੰ ਬਾਗੀ ਕਹਿੰਦੇ ਆ ਇੱਥੇ ਤਪੇ। ਸਾਨੂੰ ਇਹਨੂੰ ਮਰਜ਼ੀ ਤਾਂਹੀਓ ਬਾਗੀ ਕਹਿੰਦੇ ਆ। ਮੇਰਾ ਪਾਪਾ ਦੱਸਦਾ ਵੀ ਅਸੀਂ ਬੱਗ ਚਾਰਦੇ ਸੀ, ਛੇ ਭਾਈ ਸੀ ਮੇਰੇ ਪਾਪੇ ਵਰਗੇ, ਹਾਂ ਛੇ ਅਸੀਂ ਆ। ਦੇਖ ਤੂੰ, ਪਰਮਾਤਮਾ ਦੀ ਮਿਹਰ ਸੀ। ਕਿਸੇ ਸਾਧ ਨੇ ਦੱਸਿਆ ਸੀ ਮੇਰੇ ਪਾਪੇ ਨੂੰ, ਕਹਿੰਦਾ ਵੀ ਅਹ, ਬੂਟੇ ਤੇਰੇ ਅਹ, ਛੇ ਮੁੰਡੇ ਹੋਣਗੇ, ਤੇ ਛੇ ਹੋਏ ਤੇ ਛੇ ਗਾਹਾਂ ਮੇਰੇ ਪਾਪੇ ਵਰਗੇ ਭਾਈ ਸੀ। ਮੇਰਾ ਪਾਪਾ ਦੱਸਦਾ ਹੁੰਦਾ ਸੀ, ਉਹ ਇੱਥੇ ਸਾਡੇ ਅੱਧੀ ਡਿੱਬਾ ਵੱਜਦਾ, ਉੱਥੇ ਡੇ- ਬ- ਬੱਗ ਪਾਉਂਦੇ ਹੁੰਦੇ ਸੀ, ਉੱਥੇ ਸਾਧ ਰਹਿੰਦਾ ਸੀ। ਚੱਲ ਮੇਰੇ ਪਾਪਾ ਮੇਰੇ ਵਾਂਗੂ ਉਹ ਜੀ ਸ- ਸੰਤਾਂ ਨੂੰ ਪਾਣੀ ਧਾਣੀ ਕਦੇ ਆਏ ਨਹੀਂ ਸੀ ਵੀ ਯਾਰ ਇੰਨਾ ਕਰਦਾ ਸੀ ਜਿੰਨਾ ਕਹਦੇ। ਤੇ ਉਹ ਕਹਿੰਦਾ ਬੂਟਿਆ ਤੈਨੂੰ ਇੱਕ ਗੱਲ ਦੱਸਾਂ, ਉਹ ਕਹਿੰਦਾ ਮੇਰਾ ਪਾਪਾ ਦੱਸਦਾ, ਕਹਿੰਦਾ ਵੀ ਤੇਰੇ ਛੇ ਮੁੰਡੇ ਹੋਣਗੇ, ਤੇ ਛੇ ਹੋਏ। ਦੇਖ ਲੈ ਪਰਮਾਤਮਾ ਨੇ। ਤੇ ਉਹ ਸੰਤ ਮੇਰਾ ਪਾਪਾ ਦੱਸਦਾ ਹੁੰਦਾ ਸੀ ਵੀ ਬ- ਤੇ ਛੇ ਹੀ ਕਿਸੇ ਨਹੀਂ ਬਈ ਕੰਨ ਤੇ ਸਿਰ ਵੀ ਦੁਖਿਆ ਹੋਵੇ ਕਿਸੇ ਛੀਆਂ ਚ ਭਾਈਆਂ ਚ ਵਾਲੇ ਧਾਗਾ ਨਹੀਂ ਅਗਾ। ਹੁਣ ਤਾਂ ਤੂੰ ਐ ਦੇਖ ਲੈ ਵੀ ਜਵਾਕ ਜਾਂਦਾ ਮਗਰੋਂ ਆ, ਪਹਿਲਾਂ ਧਾਗੇ ਤਵੀਤ ਤੇ ਐਂ ਦੇਖ ਲੈ ਵੀ ਯਰਮ ਮਗਰੋਂ ਲੈਂਦਾ। ਪਹਿਲਾਂ ਕਹਿੰਦੇ ਆ ਧਾਗਾ ਬੰਨ੍ਹ ਦੋ, ਤੇ ਸਾਡੇ ਸੀਆਂ ਦੇ ਟੋਭੇ ਦੀ ਯਰਮ ਹੋਈ ਸੀ ਉਦੋਂ। ਸਾਡੇ ਕੋਲ ਇਤਿਹਾਸ ਸੀ, ਟੋਭਾ ਸੀ ਸੀ ਆ ਸਾਡੇ ਕੋਲ ਬਾਹਰ ਬੈਠੀਆਂ ਹੁੰਦੀਆਂ ਬੱਕਰੀਆਂ ਟੋਭੇ ਦੀ ਕੇਰ ਤੇ, ਤੇ ਸੀਏ ਭਾਈ ਐਂ ਡਲਿਆਂ ਵਰਗੇ ਹੋਏ ਨਾਲੇ।
ਬੱਕਰੀਆਂ ਤੁਹਾਡੇ ਪਰਿਵਾਰ 'ਚ ਕਦੋਂ ਆਈਆਂ ਸੀ?
ਕਦੋਂ ਆ ਸਾਡੇ ਉਹਦੀਆਂ ਆਈਆਂ ਫਿਰ ਬੱਗ ਚਾਰਦੇ ਚਾਰਦੇ ਮੇਰੇ ਅ, ਜੁੰਡਲਾਂ ਸੀ ਸਾਡੇ ਬੱਕਰੀਆਂ ਦੇਸੀ।
ਹੂੰ।
ਮੇਰੇ ਦਾਦਾ ਪਾਪੇ ਨੂੰ ਸ਼ੌਂਕ ਜਾਗ ਪਿਆ ਬੱਗ ਦੇ ਨਾਲ, ਇੱਕ ਮੇਰਾ ਤਾਇਆ ਬੰਤਾ ਸੀ ਇੱਧਰ, ਵੱਡਾ ਤਾਇਆ, ਦੋਨਾਂ ਨੂੰ ਸ਼ੌਂਕ ਜਾਗਦਾ ਜਦ ਇਹ ਕਹਿੰਦੇ ਵੀ ਅਸੀਂ ਦੇਖਿਆ ਵੀ ਆਹ ਬੱਕਰੀਆਂ ਉਦੋਂ ਇੱਧਰਲੇ ਇਲਾਕੇ 'ਚ ਹੀ ਹੁੰਦੀਆਂ ਸੀ, ਕਿਉਂ ਇਹਨਾਂ ਕੋਲੇ ਬੱਗ ਨਾਲ ਜੁੰਡਲਾਂ ਹੁੰਦੀਆਂ ਸੀ। ਹੌਲੀ ਹੌਲੀ ਕਹਿੰਦੇ ਵੀ ਯਾਰ ਬੱਕਰੀਆਂ ਫਲਾਨੇ ਬੜੀਆਂ ਚੰਗੀਆਂ। ਇਹ ਇਹ ਮੇਰੇ ਪਾਪੇ ਨੇ ਬਖਤਗੜ੍ਹ ਵਾਲੇ ਹੁਣ ਨਾਮ ਮਸ਼ਹੂਰ ਆ, ਉਹਨਾਂ ਤੋਂ ਇੱਕ ਬੱਕਰੀ ਦੋ ਵੇਚ ਕੇ ਗਿਆ ਸੀ, ਕਹਿੰਦਾ ਮੈਂ ਦੇਸੀ। ਤੇ ਉਹਨਾਂ ਦਾ ਬਾਪ ਦਾ ਨਾਂ, ਦਾਦੇ ਦਾ ਨਾਂ ਸੀ ਸੁਲੇਮਾਨ, ਉਹ ਤੋਂ ਬੱਕਰੀ ਲਿਆਂਦੀ ਸੀ ਦੋ ਇੱਕ ਦੋ ਵੇਚ ਕੇ ਇੱਕ ਉਹਨਾਂ ਵੇਲਿਆਂ 'ਚ। ਉੱਥੋਂ ਫਿਰ ਹੌਲੀ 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 ਉਦੋਂ ਮੇਰੇ ਪਾਪੇ ਨੂੰ ਸ਼ੌਂਕ ਜਾਗਿਆ।
ਫਿਰ ਬਾਈ ਲਾਈਨ ਬਦਲਦੀ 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 ਆਹ ਵੇਲਾ ਆ ਗਿਆ ਜਗਮੀਤ, ਫਿਰ ਸਾਨੂੰ ਸ਼ੌਂਕ ਜਾਗਿਆ। ਫਿਰ ਸਾਡੇ ਕੋਲ ਭੇ- ਅਸੀਂ ਬੱਗ ਖੁਦ ਬੱਗ ਤਾਂ ਮੈਂ ਵੀ ਚਾਰਿਆ।
ਹੂੰ।
ਸਾਡੇ ਜਦੋਂ ਅਸੀਂ ਵਾਹਵਾ ਸੀ ਉਦੋਂ ਬੱਗ ਹੈਗਾ ਸੀ ਸਾਡੇ ਬਾਈ, ਅਸੀਂ ਬੱਗ ਚਾਰਨ ਜਾਂਦੇ ਰਹੇ ਹਾਂ, ਮੇਰੀਆਂ ਭੈਣਾਂ ਨੇ ਚਾਰਿਆ, ਕਿਉਂ ਗਰੀਬੀ ਹੁੰਦੀ ਸੀ ਬਾਈ ਬਾਹਲੀ ਸਾਡੇ ਤੇ।
ਹੂੰ।
ਤੇ ਆਥੇ ਨਹੀਂ ਹੁਣ ਦੇ ਜਵਾਕ ਨੂੰ ਤੂੰ ਹੱਟ ਤੇ ਨਹੀਂ ਤੂੰ ਅਸੀਂ ਸਾਡੇ ਨਾ ਬਾਈ ਆਥਣੇ ਦਾ ਅਸੀਂ ਲਿਆਉਣੀਆਂ ਰੋਟੀਆਂ, ਤੜਕੇ ਆਟਾ ਪਿੰਡ ਚੋਂ ਬੱਗ ਵਾਲੇ ਨੂੰ ਦਿੰਦੇ ਹੁੰਦੇ ਸੀ ਅੱਗੇ ਆਟਾ ਤੇ ਰੋਟੀਆਂ ਸਾਡੇ ਸਾਰੇ ਬੱਗ ਚੋਂ।
ਹੂੰ।
ਨਾਲ ਤਾਂ ਅਸੀਂ ਪਿੰਡ ਚੋਂ ਬੱਗ ਛੱਡ ਕੇ ਲਿਆਉਣਾ ਤੜਕੇ ਇੱਥੇ ਸੱਥ 'ਚ, ਤੇ ਫਿਰ ਅਸੀਂ ਆਟੇ ਨੂੰ ਜਾਣਾ ਸਾਡੇ ਉਦੋਂ। ਹਾਂ, ਮ- ਇੰਨਾ ਤੇ ਉਹ ਚਾ ਬੱਗ। ਹੁਣ ਤਾਂ ਬਾਈ ਬੱਗ ਨਹੀਂ ਤੇ ਉਹ ਨਹੀਂ। ਫਿਰ ਉਦੋਂ ਬੱਕਰੀਆਂ ਲੈਂਦੇ ਲੈਂਦੇ ਬਾਈ ਇਹ ਛਿਲੇ ਮਾਨ ਵਰਗਿਆਂ ਨਾਲ, ਮੇਰੇ ਪਾਪੇ ਵਰਗਿਆਂ ਦੀ ਦਾਦੇ ਲਿਹਾਜ਼ ਪੈ ਗਈ ਚੰਗੇ ਬੋਕਾਂ ਤੋਂ। ਤੇ ਫਿਰ ਇੱਕ ਬ- ਰਾਏਕੋਟ ਦਾ ਮੂਹਣੀ ਮੋਹਣੀਆਂ, ਉਹਨੂੰ ਮੇਰਾ ਪਾਪਾ ਬਹੁਤ ਯਾਦ ਕਰਦੇ, ਬਹੁਤ ਲਿਆ ਸੀ। ਫਿਰ ਉਹਨਾਂ ਉਹਨਾਂ ਤੋਂ ਪੱਠਾਂ ਲਈਆਂ, ਕਿ ਉਦੋਂ ਗਰੀਬੀ ਸੀ ਬਾਈ। ਪੱਠਾਂ ਤੋਂ ਮੇਰੇ ਪਾਪੇ ਨੇ ਲੈ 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 ਬੱਕਰੀਆਂ ਚੰਗੀਆਂ ਬਣਾਈਆਂ। ਫਿਰ ਫਿਰ ਭੇਡਾਂ ਲਈਆਂ, ਸਾਡੇ ਕੋਲ ਸੱਠ ਪੈਂਹਠ ਭੇਡਾਂ ਹੁੰਦੀਆਂ ਸੀ। ਸਾਰੇ ਪ- ਛੀ ਭਾਈ ਸੀ, ਪੜ੍ਹਿਆ ਤਾਂ ਸਾਡੇ ਚੋਂ ਕੋਈ ਨਹੀਂ, ਪਰ ਛੀਆਂ ਨੂੰ ਮੇਰੇ ਪਾਪੇ ਨੇ ਮਾਲ ਬਣਾ ਕੇ ਦਿੱਤਾ ਜੀ। ਚਲੋ ਰੱਖਿਆ ਨਹੀਂ ਤਾਂ ਬਾਈ ਫਿਰ ਉਹ ਤਾਂ ਆਪਦੇ ਸਾਰਿਆਂ ਨੂੰ ਮਾਂ ਪਿਓ ਤਾਂ ਹਨਾ ਕਿਸੇ ਦੇ ਨਾਲ ਤਾਂ ਨਹੀਂ ਆਉਂਦਾ।
ਜਦੋਂ ਉਦੋਂ ਬਜ਼ੁਰਗ ਬੱਕਰੀਆਂ ਚਾਰਦੇ ਸੀ ਬਈ, ਉਦੋਂ ਕੀ ਖੁਰਾਕ ਹੁੰਦੀ ਸੀਗੀ? ਕਿਹੋ ਜਿਹੀਆਂ ਬੱਕਰੀਆਂ ਸੀ, ਕਿਵੇਂ ਵੇਚਦੇ ਸੀਗੇ?
ਉਹ ਉਦੋਂ ਮੇਮਣਾ ਤਾਂ ਯਾਰ ਬਾਈ ਦੋ ਤਿੰਨ ਸੌ ਦਾ ਹੀ ਵਿਕਦਾ ਸੀ, ਪੰਜ ਰੁਪਏ ਯਾਰ ਬਾਈ। ਜਦੋਂ ਪੰਜ ਰੁਪਏ ਦੁੱਧ ਮੈਂ ਖੁਦ ਆਪਦਾ ਪਾਇਆ ਵਿਆ ਮੇਰੇ ਪਾਪੇ ਦੇ ਨਾਲ ਨਾ ਸੀ, ਜੋ ਮੇਰਾ ਭੈਣਾਂ ਦਾ ਵਿਆਹ ਸੀ, ਮੈਤੇ ਦਾ ਸੀ ਕਮਰਾ ਮਰਦੋ ਜੀ, ਬਹੁਤ ਮਸ਼ਹੂਰ ਸੀ। ਅਸੀਂ ਪੰਜ ਪਹਿਲਾਂ ਤਿੰਨ ਰੁਪਏ ਸੀ ਪੈਂਦਾ, ਉਹਨੇ ਸਾਡਾ ਦੁੱਧ ਪੰਜ ਰੁਪਏ ਕਰਿਆ ਸੀ, ਆਪ ਚੋ ਕੇ ਲਿਆਉਂਦਾ ਰਿਹਾ।
ਹੂੰ।
ਉਦੋਂ ਖੁਰਾਕਾਂ ਉਹ ਤਾਂ ਆ, ਹੁਣ ਤਾਂ ਦਵਾਈਆਂ ਤੇ ਆ ਬੱਕਰੀਆਂ, ਕਦੇ ਕੁਛ ਅਸੀਂ ਤਾਂ ਕਦੇ ਦਿੱਤੇ ਹੀ ਨਹੀਂ ਸੀ ਕੋਈ ਯਾਰ। ਆਪਾਂ ਐਨ ਐਡੇ ਐਡੇ ਚੱਡੇ ਆ ਟਿੱਬੇ ਪਏ ਸੀ ਉੱਥੇ, ਬੱਗ ਦੇ ਨਾਲ ਹੀ ਫਿਰਦੀਆਂ ਰਹਿੰਦੀਆਂ ਗਮਾਰਿਆਂ 'ਚ।
ਹੂੰ।
ਅਸੀਂ ਗੋਲੀਆਂ ਖੇਡੀ ਜਾਂਦੇ ਤੇ ਬੱਕਰੀਆਂ ਆਪੇ ਡੱਕ ਕੇ ਕੋਲੇ ਆ ਜਾਂਦੀਆਂ। ਕਦੇ ਸਾਲੀਆਂ ਨੇ ਕੋਈ ਥਣ ਨਹੀਂ ਸੀ ਚੱਕਿਆ ਬਈ। ਦੁੱਧ ਅਸੀਂ ਪੱਚੀ ਕਿਲੋ ਡੰਗ ਦਾ ਸਾਡਾ ਆਪ ਦਾ ਪਾਇਆ ਖੁਦ ਮੇਰੇ ਪਾਪੇ ਵੇਲੇ, ਖੁਦ ਪੱਚੀ ਪੱਚੀ ਕਿਲੋ ਦੁੱਧ ਉਹਨਾਂ ਵੇਲਿਆਂ 'ਚ ਉਦੋਂ।
ਹੂੰ। ਹੂੰ।
ਹੁਣ ਕਿਤੇ ਹੁਣ ਤਾਂ ਯਾਰ ਬਾਈ ਖੁਰਾਕਾਂ ਤੇ ਰਹਿ ਗਈਆਂ ਬੱਕਰੀਆਂ, ਜੇ ਮਹੀਨੇ ਦਵਾਈ ਦੇ ਕਿਤੇ ਕਿਸੇ ਚੂਲ ਵਿੰਗੀ, ਕਿਤੇ ਕੁਛ ਹੋ ਗਿਆ, ਕਿਤੇ ਕੁਛ ਹੋ ਗਿਆ। ਉਦੋਂ ਆਹ ਵੇਲੇ ਨਹੀਂ ਸੀ ਜਿੰਮੇ ਦਾ।
ਤੁਹਾਡੇ ਬਈ ਭੈਣ ਭਰਾਵਾਂ ਚੋਂ ਪੜ੍ਹਿਆ ਵੀ ਕੋਈ ਕਿ?
ਕੋਈ ਨਹੀਂ, ਅੱਠਾਂ ਸੀ, ਅੱਠੇ ਅਨਪੜ੍ਹ।
ਅੱਛਾ। ਅੱਛਾ।